ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਭਲੀ ਭਾਤੀ ਜਾਣਦੇ ਹਾਂ ਕਿ ਸ਼ਹੀਦੀ ਦਿਹਾੜੇ ਚੱਲਦੇ ਨੇ। ਇਸ ਵਕਤ ਅਸੀਂ ਖੜੇ ਹਾਂ ਮੇਰੇ ਪਿੰਡ ਟੱਲੇਵਾਲ ਦੇ ਪੁਲ ਦੇ ਉੱਤੇ, ਜਿਹੜਾ ਅੱਜ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਜਿਹੜੀ ਯਾਦ ਵਿੱਚ ਦੁੱਧ ਦਾ ਲੰਗਰ ਲਾਇਆ ਗਿਆ ਤੇ ਸਾਡੇ ਨਾਲ ਸਮੂਹ ਨਗਰ ਨਿਵਾਸੀ ਮੌਜੂਦ ਹੈ। ਆਪਾਂ ਗੱਲਬਾਤ ਸਾਂਝੀ ਕਰਦੇ ਹਾਂ। ਹਾਂਜੀ, ਕੀ ਕਹੋਗੇ ਜੀ, ਅੱਜ ਜਿਹੜਾ ਲੰਗਰ ਤੁਹਾਡਾ ਤੀਸਰੇ ਦਿਨ ਚੱਲ ਰਿਹਾ ਅੱਜ?
ਬਹੁਤ ਵਧੀਆ ਜੀ, ਬਹੁਤ ਵਧੀਆ ਲੰਗਰ ਚੱਲ ਰਿਹਾ। ਤਿੰਨ ਦਿਨਾਂ ਤੋਂ ਦੁੱਧ ਦੀ ਇਹ ਸੇਵਾ ਹੋ ਰਹੀ ਹੈ ਜੀ। ਬਹੁਤ ਸੰਗਤ ਸੇਵਾ ਕਰਵਾ ਰਹੀ ਆ। ਅਸੀਂ ਧੰਨਵਾਦ ਕਰਦੇ ਹਾਂ ਸਮੂਹ ਨਗਰ ਨਿਵਾਸੀ ਪਿੰਡ ਟੱਲੇਵਾਲ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਕਮੇਟੀ ਦੇ ਵਰਕਰਾਂ ਦਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਅੰਜਾਮ ਦਿੱਤਾ ਤੇ ਬਾਬਾ ਜੀ ਦੀ, ਬਾਬਾ ਮੋਤੀ ਰਾਮ ਮਹਿਰਾ ਜੀ ਦੀ ਨਾ ਭੁੱਲਣ ਯੋਗ ਕੁਰਬਾਨੀ ਨੂੰ ਆਪਾਂ ਯਾਦ ਰੱਖਦੇ ਹੋਏ ਉਹਨਾਂ ਦੀ ਯਾਦ ਦੇ ਵਿੱਚ ਦੁੱਧ ਦੇ ਲੰਗਰ ਲਾਏ ਗਏ। ਪਿੰਡ ਪਿੰਡ ਟੱਲੇਵਾਲ ਦੇ ਵਿੱਚ ਤਿੰਨ ਦਿਨਾਂ ਤੋਂ ਲੰਗਰ ਦੁੱਧ ਦੇ ਲੰਗਰ ਚੱਲ ਰਹੇ ਨੇ ਜੀ। ਪਿੰਡ ਦੇ ਸਹਿਯੋਗ ਦੇ ਨਾਲ, ਨੌਜਵਾਨ ਦੇ ਸਹਿਯੋਗ ਦੇ ਨਾਲ ਮੀਰੀ ਪੀਰੀ ਸਤਿਕਾਰ ਕਲੱਬ ਪਿੰਡ ਟੱਲੇਵਾਲ, ਜੋ ਕਿ ਬਾਬਾ ਕਰਨੈਲ ਸਿੰਘ ਜੀ ਦੀ ਬਦੌਲਤ ਕਲੱਬ ਚੱਲ ਰਿਹਾ ਜੀ।
ਬਦੌਲਤ
ਬਹੁਤ ਨੌਜਵਾਨ ਸਿੱਖੀ ਸਰੂਪ ਦੇ ਵਿੱਚ ਸਿੱਖੀ ਨਾਲ ਜੁੜੇ ਹੋਏ ਨੇ।
ਹੁਣ ਜਿਹੜਾ ਅੱਜ ਤੀਸਰੇ ਦਿਨ ਦੁੱਧ ਦਾ ਲੰਗਰ ਚੱਲਿਆਗਾ, ਇਹ ਪਿੰਡ ਟੱਲੇ ਥਾਣੇ ਦੇ ਵਿੱਚੋਂ ਉਹਨਾਂ ਵੱਲੋਂ ਸੇਵਾ ਨਿਭਾਈ ਗਈ ਹੈ।
ਉਹਨਾਂ
ਅੱਜ ਜਿਹੜਾ ਸਾਰਾ ਦਿਨ ਉਹਨਾਂ ਵੱਲੋਂ ਸੇਵਾ ਇਹ ਦੁੱਧ ਦੀ ਲਾਈ ਗਈ ਹੈ, ਅੱਜ ਉਹਨਾਂ ਵੱਲੋਂ ਲੰਗਰ ਚਲਾਇਆ ਗਿਆ ਹੈਗਾ। ਅੱਛਾ ਅਮਰਤ ਜੀ, ਜਦੋਂ ਮੁਗਲਾਂ ਦਾ ਪੂਰਾ ਆਪਾਂ ਕਹਿ ਦਈਏ ਕਹਿਰ ਸੀ ਨਾ, ਪੂਰਾ ਲੋਕ ਡਰਦੇ ਸੀਗੇ, ਤਾਂ ਉਸ ਵਕਤ ਬਾਬਾ ਮੋਤੀ ਮਹਿਰਾ ਜੀ ਨੇ ਦੁੱਧ ਦੀ ਸੇਵਾ ਨਿਭਾਈ ਹੈ ਨਾ। ਭਲੀ ਭਾਤੀ ਉਹ ਜਾਣਦੇ ਸੀ ਜਦ ਸੇਵਾ ਕਰਨ ਦਾ ਜਿਹੜਾ ਜਦੋਂ ਮੁਗਲ ਦਾ ਪੂਰਾ ਡਰ ਫੈਲਿਆ ਹੋਇਆ ਸੀਗਾ, ਤਾਂ ਉਸ ਵਕਤ ਬਾਬਾ ਮੋਤੀ ਮਹਿਰਾ ਜੀ ਭਲੀ ਭਾਤੀ ਜਾਣਦੇ ਸੀ ਜਿਹੜੀ ਉਹ ਦੁੱਧ ਦੀ ਸੇਵਾ ਨਿਭਾ ਰਹੇ ਨੇ, ਜਦ ਮੁਗਲਾਂ ਨੂੰ ਪਤਾ ਲੱਗੂਗਾ ਤਾਂ ਉਹਦੇ ਨਾਲ ਵੀ ਜਿਹੜਾ ਉਹਨਾਂ ਦਾ ਹਸਰ ਆ ਬਹੁਤ ਮਾੜਾ ਹੋਵੇਗਾ ਹਨਾ। ਤੇ ਬਾਬਾ ਮੋਤੀ ਮਹਿਰਾ ਜੀ ਨੇ ਅੱਜ ਦੋ ਦਿਨ ਦੁੱਧ ਦੀ ਸੇਵਾ ਕੀਤੀ। ਜਿਹੜਾ ਅੱਜ ਦਾ ਦਿਨ ਹੈ, ਅੱਜ ਤੇਰਾਂ ਪੋਹ ਨੂੰ ਛੋਟੇ ਸਾਹਿਬਜ਼ਾਦੇ ਨੂੰ ਅੱਜ ਸ਼ਹੀਦ ਕੀਤਾ ਗਿਆ ਸੀਗਾ ਨੀਹਾਂ ਦੇ ਵਿੱਚ ਜਾਣੀ ਕਿ ਹਨਾ। ਕੀ ਕਹੋਗੇ ਉਹਦੇ ਲਈ?
ਬਹੁਤ ਹੀ ਉਸ ਟਾਈਮ ਜੋ ਮੁਗਲਾਂ ਦਾ ਬਹੁਤ ਜ਼ਿਆਦਾ ਜ਼ੋਰ ਸੀ, ਜ਼ੁਲਮ ਦੀ ਹੱਦ ਨਹੀਂ ਸੀ, ਤਾਂ ਉੱਥੇ ਬਾਬਾ ਮੋਤੀ ਰਾਮ ਮਹਿਰਾ ਜੀ ਇੱਕ ਪ੍ਰੇਰਨਾ ਸਰੋਤ ਬਣ ਕੇ ਉਤਰੇ।
ਜ਼ੁਲਮ ਦੀ ਹੱਦ, ਹਾਂਜੀ।
ਉਹਨਾਂ ਨੇ ਆਪਣਾ ਧਰਮ ਦੇ ਪਿੱਛੇ ਆਪਣਾ ਪਰਿਵਾਰ ਵਾਰ ਦਿੱਤਾ। ਇਹ ਸਿੱਖ ਧਰਮ ਦੇ ਵਿੱਚ ਮੈਂ ਕਹਿੰਦਾ ਸਭ ਤੋਂ ਵੱਡੀ ਕੁਰਬਾਨੀ ਚ ਸ਼ਾਮਲ ਹੈ ਜੀ। ਬਾਬਾ ਮੋਤੀ ਰਾਮ ਮਹਿਰਾ ਜੀ ਦਾ ਅਸੀਂ ਦੇਣ ਨਹੀਂ ਦੇ ਸਕਦੇ। ਸਾਰਾ ਸਿੱਖ ਪੰਥ, ਸਾਰਾ ਸੰਸਾਰ ਉਹਨਾਂ ਦੇ ਨਾਲ ਹੈ।
ਤਾਂ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਗਿਆ ਹਨਾ, ਤਾਂ ਉੱਥੋਂ ਦੇ ਜਿਹੜੇ ਲੋਕ ਸੀ ਉਹਨਾਂ ਦਾ ਵੀ ਮਤਲਬ ਰੂਹ ਕੰਬ ਗਈ ਸੀ ਦੇਖ ਕੇ। ਇੰਨਾ ਰੂਹਾਨੀ ਚਿਹਰਾ ਸੀ ਛੋਟੇ ਸਾਹਿਬਜ਼ਾਦਿਆਂ ਦਾ ਦੇਖ ਕੇ ਕਿ ਵੀ ਬਹੁਤ ਵੱਡਾ ਬੱਚਿਆਂ ਦੇ ਜ਼ੁਲਮ ਹੋ ਰਿਹਾ ਹੈਗਾ।
ਕਿਉਂਕਿ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸੱਤ ਸਾਲ ਤੇ ਨੌਂ ਸਾਲ ਦੀ ਉਮਰ ਕੁਝ ਵੀ ਨਹੀਂ ਹੁੰਦੀ, ਫੇਰ ਵੀ ਆਪਣੇ ਸਿੱਖੀ ਧਰਮ ਦੇ ਲਈ ਡਟੇ ਰਹੇ। ਉਹਨਾਂ ਨੇ ਈਨ ਨਹੀਂ ਮੰਨੀ ਤੇ ਅੰਤ ਤੋਂ ਆਪਣੀਆਂ ਸ਼ਹੀਦੀ ਦਾ ਜਾਮ ਪੀ ਗਏ।
ਦੋਸਤੋ, ਇਹ ਸੀਗੇ ਮੇਰੇ ਪਿੰਡ ਟੱਲੇਵਾਲ ਦੇ ਨੌਜਵਾਨ ਅਮਰਤ ਸਿੰਘ ਜੀ, ਹੋਰ ਵੀ ਸਾਡੇ ਨਾਲ ਮੌਜੂਦ ਹੈਗੇ। ਤਾਂ ਜਿਵੇਂ ਅੱਜ ਅੱਜ ਦਾ ਜਿਹੜਾ ਦਿਨ ਹੈ, ਅੱਜ ਤੇਰਾਂ ਪੋਹ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈਗਾ, ਤਾਂ ਤੁਸੀਂ ਅੱਜ ਉਹਨਾਂ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਇੱਕ ਵਾਰ ਸਤਨਾਮ ਵਾਹਿਗੁਰੂ ਆਪਣੇ ਘਰਾਂ ਦੇ ਵਿੱਚ ਬਹਿ ਕੇ ਜਪ ਵੀ ਕਰਨਾ ਤੇ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਅੱਗੇ ਫਾਰਵਰਡ ਨਾਲ ਸ਼ੇਅਰ ਵੀ ਕਰਨਾ ਔਰ ਕਮੈਂਟ ਬਾਕਸ ਵਿੱਚ ਜਾ ਕੇ ਸਤਨਾਮ ਵਾਹਿਗੁਰੂ ਜ਼ਰੂਰ ਲਿਖਣਾ। ਜਿਵੇਂ ਕਿ ਅੱਜ ਤੀਸਰਾ ਦਿਨ ਹੈ, ਬਾਬਾ ਮੋਤੀ ਮਹਿਰਾ ਜੀ ਨੇ ਦੋ ਦਿਨ ਦੁੱਧ ਦੀ ਸੇਵਾ ਨਿਭਾਈ ਸੀਗੀ। ਅੱਜ ਤੀਸਰੇ ਦਿਨ ਜਦ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀਗਾ, ਅੱਜ ਤੇਰਾਂ ਪੋਹ ਹੈ ਸ਼ਹੀਦੀ ਦਾ ਸੀ। ਗਿਆਰਾਂ ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਬਾਰਾਂ ਪੋਹ ਨੂੰ ਉਹਨਾਂ ਨੂੰ ਫਿਰ ਦੁਬਾਰਾ ਕਚਹਿਰੀ ਵਿੱਚ ਹਾਜ਼ਰ ਕੀਤਾ ਗਿਆ ਸੀ। ਉਹਨਾਂ ਨੂੰ ਲਾਲਚ ਦਿੱਤੇ ਗਏ ਸੀ, ਉਹਨਾਂ ਨੂੰ ਕਿਹਾ ਗਿਆ ਕਿ ਉਹ ਮਤਲਬ ਆਪਣਾ ਧਰਮ ਬਦਲ ਲੈਣ, ਪਰ ਛੋਟੇ ਸਾਹਿਬਜ਼ਾਦਿਆਂ ਨੇ ਆਪਣੇ ਉਹਨਾਂ ਅੱਗੇ ਹਾਰ ਨਹੀਂ ਮੰਨੀ, ਉਹਨਾਂ ਨੇ ਸ਼ਹਾਦਤ ਦਿੱਤੀ ਹੈ। ਤਾਂ ਸਾਡੇ ਸਿੱਖ ਕੌਮ ਦੇ ਲਈ ਇੱਕ ਬਹੁਤ ਚੜ੍ਹਦੀ ਕਲਾ ਲਈ ਹੈ ਕਿ ਅੱਜ ਆਪਣੇ ਸਾਰਿਆਂ ਲਈ ਬਹੁਤ ਵੱਡੀ ਕੁਰਬਾਨੀ ਦੇ ਕੇ ਗਏ ਨੇ। ਤੁਸੀਂ ਸਾਰਿਆਂ ਨੇ ਅੱਜ ਦੇ ਦਿਨ ਆਪਣੇ ਘਰਾਂ ਦੇ ਵਿੱਚ ਬਹਿ ਕੇ ਪਾਠ ਜ਼ਰੂਰ ਕਰਨਾ, ਸਤਨਾਮ ਵਾਹਿਗੁਰੂ ਜ਼ਰੂਰ ਜਪਣਾ। ਤੇ ਜਿਵੇਂ ਤੁਹਾਨੂੰ ਅੱਜ ਮੇਰੇ ਪਿੰਡ ਟੱਲੇਵਾਲ ਦੇ ਸਾਰਿਆਂ ਨੇ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।